ਤੁਸੀਂ ਕਰੈਕ ਕਰ ਆਉਣਗੇ ਜਿਹੜੀ Faridkot ਪੁਲਿਸ ਵਾਲਾ ਜ਼ੋਰ ਪੂਰਾ ਲਾ ਦਾਂਗੇ ਉਹਦੇ।
ਹਾਂਜੀ, ਪੰਜਾਂ ਪਾਣੀਆਂ ਦਾ ਜੀ। ਉਹ ਨਾ ਜੀ, ਮੈਂ ਦੁੱਧ ਲੈਣ ਜਾ ਰਿਹਾ ਸੀ, ਸਵੇਰ ਦਾ ਟਾਈਮ ਸੀਗਾ, ਸਵਾ ਕੁ ਅੱਠ ਦਾ ਟਾਈਮ ਸੀਗਾ ਜੀ। ਮੈਂ ਜਦੋਂ ਵਾਪਸ ਆਇਆ ਨਾ ਤਾਂ ਮੈਂ ਵੇਖਿਆ ਗੁਟਕਾ ਸਾਹਿਬ ਉੱਥੇ ਨਾਲੀ ਦੇ ਵਿੱਚ ਪਿਆ ਸੀਗਾ ਤੇ ਨਾਲੀ 'ਚ ਵੇਖ ਕੇ ਤੇ ਮੈਂ ਕਿਹਾ ਵੀ ਇਹ ਤਾਂ ਗੁਟਕਾ ਸਾਹਿਬ ਆ। ਇੱਕ ਬੰਦਾ ਉੱਧਰੋਂ ਹੋਰ ਆ ਗਿਆ, ਅਸੀਂ ਫਿਰ ਸਵਾਰ ਕੇ ਦੇਖਿਆ, ਅਸੀਂ ਆ ਵੀ ਹੈ ਤਾਂ ਗੁਟਕਾ ਸਾਹਿਬ ਹੀ। ਫਿਰ ਅਸੀਂ ਚੱਕਿਆ, ਉਦੋਂ ਬਾਅਦ 'ਚ ਵੇਖਿਆ ਉਹ ਅੰਗ ਪਾੜ ਪਾੜ ਕੇ ਨਾਲੀ ਦੇ ਵਿੱਚ ਵੀ ਸਿੱਟੇ ਪਏ ਸੀ ਜੀ ਕਾਫੀ। ਫਿਰ ਅਸੀਂ ਨਾਲੀ ਦੇ ਵਿੱਚੋਂ ਸਾਰੇ ਚੱਕੇ, ਉਹ ਚੱਕ ਕੇ ਫਿਰ ਅਸੀਂ ਘਰੇ ਲਿਆਏ, ਫਿਰ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ। ਹੁਣ ਆਪੇ ਪੁਲਿਸ ਜੋ ਫੈਸਲਾ ਕਰੇਗੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਪਹਿਲਾਂ ਵੀ ਪ- ਪਿੰਡ ਦੇ ਵਿੱਚ ਬੇਅਦਬੀ ਹੋਈ ਸੀਗੀ?
ਹਾਂ, ਪਹਿਲਾਂ ਵੀ ਹੋਈ ਸੀ ਜੀ, ਪਹਿਲਾਂ ਵੀ ਕੈਮਰੇ ਦੇ ਵਿੱਚ ਆ ਗਿਆ ਸੀ, ਸਾਲ ਤੋਂ ਜ਼ਿਆਦਾ ਹੀ ਹੋ ਗਿਆ ਤਾਂ ਉਹ ਤਾਂ ਫਿਰ ਕੈਮਰੇ 'ਚ ਹੀ ਆ ਗਿਆ ਸੀਗਾ, ਫਿਰ ਬੰਦਾ ਫੜ ਲਿਆ ਸੀ, ਉਹ ਤੇ ਕੇਸ ਚੱਲੀ ਜਾਂਦਾ।
ਤੇ ਇਹਦੇ ਨੇੜੇ ਕੋਈ ਹੈ ਨਹੀਂ ਹਲੇ ਕੈਮਰਾ ਵਗੈਰਾ?
ਇਹਦੇ ਨੇੜੇ ਸਾਨੂੰ ਕੋਈ ਕੈਮਰਾ ਕੋਈ ਦਿਸਿਆ ਨਹੀਂ, ਨੇੜੇ ਤੇੜੇ ਕੋਈ ਕੈਮਰਾ ਵੀ ਹੈ ਨਹੀਂ।
ਕੀ ਲੱਗਦਾ ਨਹੀਂ ਆਪਸੀ ਭਾਈਚਾਰਕ ਸਾਂਝ ਨੂੰ ਵਿਗਾੜਨ ਵਾਸਤੇ ਇਹ ਜਿਹੀਆਂ ਘਟਨਾ ਕੀਤੀਆਂ ਜਾਂਦੀਆਂ?
ਇਹ ਕੋਈ ਹੈ ਤਾਂ ਜੀ ਇਹੋ ਜਿਹੀ ਸਿਆਸਤੀ ਆ, ਕੋਈ ਹੋਰ ਕੀ ਹੈ ਜੀ, ਕੋਈ ਚੰਗਾ ਕੰਮ ਤਾਂ ਹੈ ਨਹੀਂਗਾ ਇਹ। ਅਕਸਰ ਤਾਂ ਕੀਤਾ ਹੀ ਕਿਸੇ ਨੇ ਜੀ।
ਤੇ ਅੰਗ ਹੁਣ ਅੰਗ ਕਿਹਨਾਂ ਨੂੰ, ਪੁਲਿਸ ਨੂੰ ਸੌਂਪ ਦਿੱਤੇ?
ਨਹੀਂ ਜੀ, ਉਹ ਸਾਡੇ ਕੋਲੇ ਹਜੇ ਘਰੇ ਪਏ ਆ, ਉਹ ਗਿੱਲੇ ਹਜੇ ਅਸੀਂ ਸੁਕਾ ਰਹੇ ਆ, ਘਰੇ ਪਏ ਆ, ਕੋਈ ਗੱਲ ਨਹੀਂ, ਉਹ ਜਦੋਂ ਆਖਣਗੇ ਉਹ ਲੈ ਜਾਣਗੇ, ਆਪਾਂ ਨੂੰ ਕੋਈ।
ਇਹਦਾ ਜੀ ਸਾਨੂੰ ਸਵੇਰੇ ਜਦੋਂ ਪਤਾ ਲੱਗਾ ਕਿ ਇੱਦਾਂ ਇੱਦਾਂ ਦੀ ਇੱਕ ਮੰਦਭਾਗੀ ਘਟਨਾ ਹੋਈ ਹੈ ਤੇ ਸਾਡੇ ਤੁਰੰਤ ਚੌਂਕੀ ਇੰਚਾਰਜ, ਐਸਐਚਓ, ਡੀਐਸਪੀ ਸਾਹਿਬ ਵੀ ਆਏ ਨੇ। ਮੈਮ ਨੇ ਫਿਰ ਮੇਰੀ ਵੀ ਡਿਊਟੀ ਲਾਈ ਹੈ, ਡੀਐਸਪੀ ਹੈੱਡਕੁਆਟਰ ਵੀ ਆਏ ਨੇ ਇੱਥੇ, ਸੀਆਈ ਇੰਚਾਰਜ ਵੀ ਆਏ ਨੇ। ਤੋ ਅਸੀਂ ਇੱਕ ਤਾਂ ਤੁਰੰਤ ਇਹਦੀ ਐਫ ਆਈ ਆਰ ਪਰਚਾ ਦਰਜ ਕਰ ਦਿੱਤਾ ਹੈਗਾ ਕੇਰਾਂ ਜਿੰਨਾ ਬੰਦਿਆਂ ਨੇ ਦੇਖਿਆ ਗੁਰਮੇਲ ਸਿੰਘ ਹੋਰਾਂ ਦੇ ਬਿਆਨ 'ਤੇ ਨਾਮਲੂਮ ਵਿਅਕਤੀਆਂ ਦੇ ਅਗੇਂਸਟ, ਅਤੇ ਉਹਦੀ ਹੁਣ ਤਫਤੀਸ਼ 'ਚ ਅਸੀਂ ਮਸਰੂਫ ਹਾਂ ਅਤੇ ਅਲੱਗ-ਅਲੱਗ ਟੀਮਾਂ ਲਾਈਆਂ ਹੋਈਆਂ ਨੇ ਤਾਂ ਜੋ ਇਹ ਜਿਹੜਾ ਕੇਸ ਹੈ ਛੇਤੀ ਤੋਂ ਛੇਤੀ ਆਪਾਂ ਕਰੈਕ ਕਰਕੇ ਅਤੇ ਜਿਹੜੇ ਇਸ ਕੇਸ ਦੇ ਦੋਸ਼ੀ ਹੈ ਇਹਨਾਂ ਨੂੰ ਆਪਾਂ ਸਜ਼ਾ ਦਵਾ ਸਕੀਏ। ਅਤੇ ਇਹਦੇ ਨਾਲ ਅਸੀਂ ਪਿੰਡ ਵਾਲਿਆਂ ਨਾਲ ਵੀ ਸ ਤਾਲਮੇਲ ਬਿਠਾ ਕੇ ਰੱਖਿਆ ਹੋਇਆ ਅਤੇ ਇਹਨਾਂ ਦੇ ਸਹਿਯੋਗ ਦੀ ਜਿਹਨੂੰ ਕੀ ਕਹਿੰਦੇ ਮੰਗ ਵੀ ਕੀਤੀ ਹੈ, ਇਹਨਾਂ ਨੇ ਪੂਰਾ ਦਿੱਤਾ ਵੀ ਹੈਗਾ। ਸਾਡੇ ਨਾਲ ਆਪਦੇ ਬੰਦੇ ਲਗਾਤੇ ਆ ਤਾਂ ਜੋ ਪਿੰਡ 'ਚ ਕ ਕਈ ਵਾਰੀ ਕੈਮਰੇ ਚੈੱਕ ਕਰਨੇ ਹੁੰਦੇ ਆ ਤਾਂ ਇਹਨਾਂ ਨੇ ਆਪਣੇ ਬੰਦੇ ਸਾਨੂੰ ਦੇ ਦਿੱਤੇ ਹੈਗੇ, ਸਾਡੀਆਂ ਟੀਮਾਂ ਦੇ ਨਾਲ ਉਹ ਲਾਤੇ ਆ, ਥਾਂ ਥਾਂ ਜਾ ਕੇ ਸਾਡੀ ਅੱਗੇ ਅੱਗੇ ਲੱਗ ਕੇ ਮਦਦ ਕਰ ਰਹੇ ਆ। ਜਿੱਦਾਂ ਪ੍ਰਧਾਨ ਜੀ ਹੋਰਾਂ ਨੇ ਬੇਨਤੀ ਕੀਤੀ ਹੈ ਪਿੰਡ ਨਗਰ ਨਿਵਾਸੀਆਂ ਨੂੰ, ਅਸੀਂ ਵੀ ਬੇਨਤੀ ਕਰਦੇ ਹੈਗੇ ਹਾਂ ਕਿ ਇਹ ਜਿਹੜਾ ਬੰਦੇ ਦੋਸ਼ੀ ਹੈ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਲਾਂਗੇ ਅਤੇ ਆਪਾਂ ਜਿਹੜੇ ਹੈਗੇ ਆ ਕਿ ਸ਼ਾਂਤੀ ਬਣਾ ਕੇ ਰੱਖੀਏ। ਕਿਸੇ ਸ਼ਰਾਰਤੀ ਬੰਦੇ ਦਾ ਕੰਮ ਹੈਗਾ ਅਤੇ ਉਹ ਚਾਹੁੰਦਾ ਹੈ ਕਿ ਆਪਣਾ ਮਾਹੌਲ ਖਰਾਬ ਹੋਵੇ, ਜੋ ਸ਼ਾਂਤੀ ਭੰਗ ਹੋਵੇ, ਭਾਈ ਭਾਈਚਾਰਿਆਂ 'ਚ ਆਪਸ 'ਚ ਫੋਟ ਪਵੇ, ਆਪਾਂ ਉਹ ਚੀਜ਼ ਨਹੀਂ ਹੋਣ ਦੇਣੀ। ਇਹੀ ਆਪਾਂ ਨੂੰ ਹੁਣੇ ਪ੍ਰਧਾਨ ਜੀ ਨੇ ਵੀ ਆਖਿਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਸ ਕੇਸ 'ਤੇ ਕੰਮ ਕਰ ਰਹੇ ਹਾਂ ਅਤੇ ਛੇਤੀ ਬੰਦੇ ਫੜ ਵੀ ਲਾਂਗੇ।
ਥੋੜ੍ਹੇ ਸਮੇਂ ਬਾਅਦ ਹੀ ਇਹ ਦੁਬਾਰਾ ਬੇਅਦਬੀ ਉਸੇ ਗਲੀ 'ਚ ਹੋਈ ਹੈ ਜਿੱਥੇ ਪਹਿਲਾਂ ਹੋਈ ਸੀ।
ਇਹ ਦੇਖੋ ਜੀ, ਇਹ ਇਹ ਜਿਹਨੂੰ ਕੀ ਕਹਿੰਦੇ ਆ ਕਿ ਥੋੜ੍ਹੇ ਪਿਛਲੀ ਜਿਹੜੀ ਹੋਈ ਸੀ ਉਹ ਮੇਰੇ ਖਿਆਲ ਦੋ ਹਜ਼ਾਰ ਤੇਈ 'ਚ ਹੋਈ ਸੀ, ਦੋ ਹਜ਼ਾਰ ਤੇਈ ਦੇ ਸ਼ੁਰੂਆਤ 'ਚ ਹੋਈ ਸੀ। ਇਹ ਤਾਂ ਹੁਣ ਬੰਦਾ ਫੜਨ ਦੇ ਪਤਾ ਲੱਗੂਗਾ ਨਾ ਜੀ ਕਿ ਸ- ਕਈ ਵਾਰੀ ਅਕਸਮਾਤ ਵੀ ਉਹ ਚੀਜ਼ਾਂ ਹੁੰਦੀਆਂ ਕਿ ਉੱਥੇ ਹੀ ਆ ਜਾਏ, ਉਹੀ ਚੀਜ਼ ਆ ਜਾਏ। ਇਹ ਪਰ ਅਸੀਂ ਫਿਰ ਜਿੱਦਾਂ ਪਹਿਲਾਂ ਵੀ ਤੁਹਾਨੂੰ ਤੁਸੀਂ ਇੱਥੇ ਹੀ ਸੀ ਕਿ ਅਸੀਂ ਬੜੀ ਛੇਤੀ ਉਹ ਕੇਸ ਕਰੈਕ ਕਰ ਲਿਆ ਸੀ। ਸੋ ਹੁਣ ਵੀ ਅਸੀਂ ਇਹ ਬਹੁਤ ਹੀ ਜਾਣੀ ਕਿ ਟੀਮਾਂ ਲਗਾਤੀਆਂ ਹੈਗੀਆਂ ਅਤੇ ਆਸ ਹੈਗੀ ਛੇਤੀ ਛੇਤੀ ਇਸ ਕੇਸ ਨੂੰ ਵੀ ਅਸੀਂ ਕਰੈਕ ਕਰ ਲਾਂਗੇ।